ਸੇਵਾ ਸਨਾ ਹਿੰਦੁਸਤਾਨ ਹਿੰਦੁਸਤਾਨ ਸ਼ਕਤੀ ਸਨਾ ਦੀ ਸਾਂਝੀ ਮੀਟਿੰਗ ਪਟਿਆਲੇ ਵਿਖੇ ਹੋਈ ਹੈ ਜਿੱਥੇ ਸਾਡੇ ਸਾਰੇ तमाम ਮੀਟਰ ਸਹਿਬਾਨ ਜਿਹੜੇ ਪਟਿਆਲੇ ਨਾਲ ਸੰਬੰਧਿਤ ਹੈ ਉਹ ਸਾਰੇ ਹਾਜ਼ਰ ਹੋਏ ਔਰ ਅੱਜ ਦੀ ਬੈਠਕ ਦੇ ਵਿੱਚ ਸਭ ਤੋਂ ਵਿਸ਼ੇਸ਼ ਗੱਲ ਇਹ ਰਹੀ ਕਿ ਜਿਹੜੇ ਸਾਡੇ ਲੋਕ ਸਭਾ ਹਲਕਾ ਪਟਿਆਲਾ ਦਾ ਉਮੀਦਵਾਰ ਹੈ ਸ੍ਰੀ ਕੁਸ਼ਣ ਕੁਮਾਰ ਗੱਪਾ ਜੀ ਉਹਨਾਂ ਨੇ ਚੋਣ ਮਹੀਨੇ ਨੂੰ ਤਿੱਖਾ ਕਰਨ ਦਾ ਫੈਸਲਾ ਕੀਤਾ ਹੈ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਸਿਪਸਨਾ ਹਿੰਦੁਸਤਾਨ ਹਿੰਦੁਸਤਾਨ ਸ਼ਕਤੀ ਸੈਨਾ ਦੇ ਸਮੂਹ ਲੀਡਰਸ਼ਿਪ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਆ ਲਗਭਗ ਮਈ ਦੇ ਅੱਧ ਤੱਕ ਚੋਣ ਜਲਸ਼ੀਆਂ ਚੋਣ ਰੈਲੀਆਂ ਦਾ ਪ੍ਰੋਗਰਾਮ ਆ ਜੋ ਲਿਖਿਆ ਗਿਆ ਜਿਹਦੇ ਤਹਿਤ ਕੱਲ੍ਹ ਪਹਿਲਾ ਬੈਠਕ ਜੋ ਸਾਡੇ ਜਿਹੜੇ ਹਤੇਸ਼ ਰਿੰਕੂ ਜੀ ਨੇ ਆਈਕੀ ਸਰ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਦਾਬੇ ਚ ਕਈ ਦੋਲ ਸੇ ਸਵੈਚਨਨ ਅੰਦੋਲਨ ਕਰਨ ਜਾ ਰਹੀ ਹੈ ਉਸ ਤੋਂ ਬਾਅਦ ਪਟਿਆਲੇ ਦੇ ਵਿੱਚ ਸਮਾਣੇ ਦੇ ਵਿੱਚ ਔਰ ਪਾਤੜਾ ਖੱਗਾ ਸਾਰੇ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਲਗਭਗ 50 ਦਲਸ਼ਾਂ ਦਾ ਪ੍ਰੋਗਰਾਮ ਰਚਿਆ ਗਿਆ ਜਿਹਦੇ ਵਿੱਚ ਸਾਡੀ ਮਹਿਲਾ ਇਕਾਈ ਸੁਵਰਾਜ ਕੁਮਰ ਜੀ ਸਾਡੇ ਕਾਂਤਾ ਬਾਂਸਲ ਜੀ ਦੀ ਅਗਵਾਈ ਦੇ ਮਹਿਲਾ ਇਕਾਈ ਵੀ ਬਹੁਤ ਜ਼ਿਆਦਾ ਐਕਟਿਵ ਹੋਏਗੀ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਹੈ ਦੀਪਕ ਵਸ਼ਿਸ਼ਟ ਜੀ ਹਰਪ੍ਰੀਤ ਜੀ ਔਰ ਰਿੰਕੂ ਜੀ ਇਹਨਾਂ ਦੀ ਅਗਵਾਈ ਚ ਪੂਰੇ ਜ਼ਿਲ੍ਹੇ ਚ ਜਿਹੜਾ ਹਮੇ ਨੂੰ ਵਿੱਡ ਦਿੱਤੀ ਜਾਉਗੀ ਸਮਾਣੇ ਦੇ 2-3 ਜਲਸੇ ਵੱਡੇ ਪੱਧਰ ਤੇ ਕਿਤੇ ਜਾ ਰਹੇ ਨੇ ਪਰ ਅੱਜ ਵੱਡੇ ਪੱਧਰ ਦੇ ਉੱਤੇ ਇੱਕ ਫੈਸਲਾ ਕੀਤਾ ਗਿਆ ਕਿ ਸ੍ਰੀ ਰਵਿੰਦਰ ਸਿੰਘਲਾ ਜੀ ਜਿਹੜੇ ਸਾਡੇ ਵਾਈਸ ਪ੍ਰਧਾਨ ਸੀਗੇ ਉਹਨਾਂ ਨੂੰ ਸਿਰਸਾ ਨਾਲ ਹਿੰਦੁਸਤਾਨ ਪੰਜਾਬ ਇਕਾਈ ਦਾ ਸੂਬਾ ਦੇ ਵਿੱਚ ਪੰਜਾਬ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਔਰ ਦੂਸਰਾ ਸਾਡੇ ਜਿਹੜੇ ਦੋ ਤੇ ਮਿਹਨਤੀ ਔਰ ਪੁਰਾਣੇ ਕਾਰਜਕਰਤਾ ਨੇ ਪੁਰਾਣੇ ਲੀਡਰ ਨੇ ਔਰ ਕਈ ਚੋਣਾ ਜਿਵੇਂ ਵਿਧਾਨ ਸਭਾ ਦੇ ਆ ਔਰ ਐਮਪੀ ਦੇ ਆ ਚੋਣਾ ਲੜ ਚੁਕੇ ਹੈ ਜਿਨ੍ਹਾਂ ਦਾ ਨਾਮ ਸ਼੍ਰੀ ਸ਼ਮਾकांत ਪਾਂਡੇ ਹੈ ਉਹ ਸ਼ਮਾकांत ਪਾਂਡੇ ਜੀ ਨੂੰ ਪੰਜਾਬ ਕਾਈ ਦਾ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨਿਯੁਕਤ ਕੀਤਾ ਗਿਆ ਜਿਹੜੇ ਵੀ ਸਾਡੇ ਜ਼ਿਲ੍ਹੇ ਦੇ ਵੀ ਚਾਰਜ ਨੇ ਔਰ ਉੱਤਰ ਪ੍ਰਦੇਸ਼ ਬਿਹਾਰ ਦੇ ਵੀ ਪ੍ਰਭਾਰੀ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਉੱਤਰ ਪ੍ਰਦੇਸ਼ ਔਰ ਬਿਹਾਰ ਦੇ ਚੋਣਾ ਵੀ ਲੜੀਆਂ ਜਾ ਰਹੀਆਂ ਨੇ ਤੇ ਇਹ ਦੋ ਨਿਯੁਕਤੀਆਂ ਜਿਹੜੀਆਂ ਬੜੀਆਂ ਅਹਿਮ ਕਿੱਤਿਆਂ ਦੀਆਂ ਜਿਹਦੇ ਤਹਿਤ ਤਾਂ ਤੁਹਾਨੂੰ ਜਿਵੇਂ ਮੈਂ ਦੱਸਿਆ ਹੈ ਕਿ ਰਵਿੰਦਰ ਸਿੰਘਲਾ ਜੀ ਪੰਜਾਬ ਇਕਾਈ ਦੇ ਚੇਅਰਮੈਨ ਨਿਯੁਕਤ ਹੋ ਕੇ ਗਏ ਔਰ ਜਿਹੜੇ ਪਹਿਲੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸੀ ਉਹਨਾਂ ਦੀ ਨਿਯੁਕਤੀ ਰੱਤ ਕਰਦੇ ਹੋਏ ਹੁਣ ਨਵੀਂ ਨਿਯੁਕਤੀ ਜਿਹੜੀ ਹੈ ਸ਼੍ਰੀ ਸ਼ਮਾਕੰਤ ਪਾਡੇ ਜੀ ਨੂੰ ਦੇ ਦਿੱਤੀ ਗਈ ਹੈ। ਉਹ ਅੱਜ ਬਾਅਦ ਸੁਮਾ ਇਕਾਈ ਪੰਜਾਬ ਦੇ سینئر نیم پردان کے طور پہ کام کریں گے اور جی میں دسیا دس ہے کہ شیو سینا ہندوستان ویسے تے لگ بھگ پنج سیٹان کے اتنے اپنے امیدوار لڑا لڑائی گئی جہد تقریباً کچھ امیدوار کوشش کیتے ہیں کچھ ابھی جلدی کوشش کرنے والے ہیں ਔਰ ਉਸ ਦੇ ਤਹਿਤ ਅੱਜ ਪਟਿਆਲਾ ਸੀਟ ਦਾ ਫੈਸਲਾ ਕੀਤਾ ਗਿਆ ਕਿ ਕੇ ਕੇ ਗੱਬਰ ਜੀ ਦੀ ਚੋਣ ਪ੍ਰੈਮ ਨੂੰ ਹੋਰ ਤੇਜ਼ ਕੀਤਾ ਜਾਵੇ ਉਹਦੇ ਤਹਿਤ ਲਗਭਗ 20 30 ਮਿੰਟੀਆਂ ਅੱਜ ਜੁੜੀਆਂ ਡਿਟੇਲ ਚ ਮੈਂ ਘਾਰਕ ਕਰ ਦਿੱਤੀਆਂ ਜੀ ਹੈ ਜਿਹਦੇ ਤਾਂ ਸਮਾਣਾ ਪਾਪਲਾ ਕੱਗਾ ਪਟਿਆਲਾ ਥਨੌਰ ਸੁਨੌਰ ਇਹ ਸਾਰੇ ਇਲਾਕੇ ਦੇ ਵਿੱਚ ਪਾਰਟੀ ਵਰਕਰਾਂ ਨੂੰ ਡੂਪੀ ਲਾ ਕੇ ਉੱਤੇ ਰੈਲੀਆਂ ਜੁੜੀਆਂ ਨਿਸ਼ਚਿਤ ਕਰ ਦਿੱਤੀਆਂ ਗਿਆ ਡੇਟਾਂ ਤੇ ਅਲਾਉਂਸ ਹੋ ਗਿਆ ਲਗਭਗ 15:00 ਤੱਕ ਸਿਖਰ ਸਨ ਦੋਸਤਾਨਾ ਆਪਣੇ ਜਿਹੜੀ ਹੈ ਇੱਕ ਪਹਿਲੇ ਰਾਉਂਡ ਦੇ ਪ੍ਰਚਾਰ ਮੈਨ ਨੂੰ ਪੁਖਾ ਦੇ ਤੀਹ ਕਿਹੜੀ ਕਿਸਾਦ ਹੋ ਤੁਹਾਡਾ ਨਾਮ ਕਿਹੜਾ ਮੋਸਤ ਪਹਿਲੇ ਇੱਕ ਲਿਸਟ ਆ ਚੁੱਕੀ ਹੈ ਦੂਸਰੀ ਲਿਸਟ ਵਿੱਚ ਅਸੀਂ ਬਹੁਤ ਚੇਤਰੀ ਲੋਚਾ ਦੇਣਾ ਚਾਹੀਏ ਅਸੀਂ ਕੁਸ ਕਰਾਂਗੇ ਜਿਹਦੇ ਵਿੱਚ ਅਸੀਂ ਬਿਹਾਰ ਉੱਤਰ ਪ੍ਰਦੇਸ਼ ਆਪਣਾ ਪੰਜਾਬ ਇਸੇ ਤਰ੍ਹਾਂ ਜੰਕੇ ਤੇ ਦੂਸਰੇ ਸੂਬਿਆਂ ਦੇ ਉਮੀਦਵਾਰਾਂ ਦੇ ਨਾਮਾਂ ਦੀ ਲਿਸਟ ਜਿਹੜੀ ਹੈ ਦੂਸਰੀ ਉਹ ਜੱਜਾ ਇੱਕ ਤੁਹਾਡਾ ਮੁੱਦਾ ਵੀ ਹੈ ਕਿ ਜਿਸ ਕਿਸੇ ਤੁਸੀਂ ਪਿਛਲੇ ਸਾਲ ਜਲਾ ਲੜਦੇ ਹੋ। ਲੇਖੋ ਸਾਡਾ ਮੁੱਦਾ ਜਿਹੜਾ ਸਭ ਤੋਂ ਪੁਰਾਣਾ ਹੈ ਕਿ 35000 ਆਤਵਾਦ ਕੌੜੇ ਤੇ ਲੋਕ ਦਾ ਮੁਆਵਜ਼ਾ 786 ਕਰੋੜ ਰੁਪਏ ਮਨਜ਼ੂਰ ਕੀਤਾ ਗਿਆ। ਔਰ ਉਹਦੇ ਵਿੱਚ ਅਕਾਲੀ ਦਲ ਦੇ ਨਾਲ ਬੀਜੇਪੀ 10 ਸਾਲ ਸਰਕਾਰ ਤੇ ਰਹੀ। ਹਿੰਦੂਆਂ ਦੀ ਸਭ ਤੋਂ ਵੱਡੀ ਠੇਕੇਦਾਰ ਪਾਰਟੀ ਜਿਹੜੀ ਅੱਜ ਕਹਿ ਰਹੀ ਹੈ ਕਿ ਰਾਮ ਜੀ ਦੇ ਨਾਮ ਤੇ ਸਾਨੂੰ ਵੋਟਾਂ ਪੈਣ ਗਿਆ। ਉਹਨਾਂ ਨੂੰ ਸਾਡਾ ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਤੁਸੀਂ ਲਗਾਤਾਰ ਸਰਕਾਰ ਚ ਰਹੇ ਪਾਵਰ ਤੇ ਇੰਜੋਏ ਕਰਦੇ ਰਹੇ ਮਲਾਈ ਲੁੱਟਦੇ ਰਹੇ ਲੇਕਿਨ ਪੰਜਾਬ ਦੇ ਆਤਵਾਦ ਖੋੜੀ ਜਿੰਦਵਾਦੀ ਕੁਛ ਨਹੀਂ ਕੀਤਾ ਦੂਸਰੇ ਪਾਸੇ ਕਸ਼ਮੀਰ ਕਾਡੇ ਦੇ ਵਿੱਚ ਜਿਨ੍ਹਾਂ ਨੇ ਹਿੰਦੂਆਂ ਨੂੰ ਤੋਖਦੇ ਰਿਆ ਆਤਵਾਦ ਨੂੰ ਵਧਾਇਆ ਫਲਾਇਆ ਪਾਕਿਸਤਾਨ ਦੇ ਸਾਰੇ ਤੇ ਕਿਤਲੋ ਗੱਲ ਕੀਤੀ ਉਹਨਾਂ ਨੂੰ ਰਾਸ਼ਟਰੀ ਮੁਕਤਾਰਚ ਲਿਆਉਣ ਲਈ ਅਰਧੇ ਕਰਮੋਰਪੇ ਦਾ ਪੈਕੇਜ ਦਿੱਤਾ ਗਿਆ ਲੇਕਿਨ ਕਸ਼ਮੀਰ ਵੀ ਵਾਅਦੇ ਦੇ ਅੰਦਰ ਉਹ ਖਦੇੜੇ ਗਏ ਹਿੰਦੂ ਪੰਡਤਾਂ ਨੂੰ ਬਸਾਉਣ ਲਈ ਅੱਜ ਤੱਕ ਕੋਈ ਕਲੋਨੀ ਨਹੀਂ ਬਣੀ ਇੱਕ ਵੀ ਹਿੰਦੂ ਪੀੜਿਤ ਹੋਤੇ ਵਸਾਇਆ ਨਹੀਂ ਗਿਆ ਉਹਨਾਂ ਦੇ ਉਹਨਾਂ ਦੀ ਬਿਹਤਰੀ ਲਈ ਕੁਝ ਨਹੀਂ ਕੀਤਾ ਗਿਆ ਅੱਜ ਵੀ ਜਿਹੜੀ ਧਾਰਾ 370 ਖਤਮ ਕੀਤੀ ਗਈ ਹੈ ਉਥੇ ਕੋਈ ਨਾ ਜ਼ਮੀਨ ਹੈ ਸਰਦਾ ਕਾਰਗਿਲ ਕਿਲਿੰਗ ਹੋ ਰਹੀ ਹੈ

ਹੁਣ ਅਕਾਲੀ ਦਲ ਚੋਣਾਂ ਦੇ ਨੇੜੇ ਆ ਕੇ ਕਹਿ ਰਿਹਾ ਜੇ ਸਾਡੀ ਸਰਕਾਰ ਬਣ ਗਈ ਉਹ ਹੀ ਘਰਾਮ ਵਿੱਚ ਮੰਤਰ ਬਣਾਵਾਗੇ ਸਾਡੇ ਜਿਹੜੇ ਮੁੱਦੇ ਚੋਣਾਂ ਤੋਂ ਪ੍ਰੇਰਿਤ ਨੇ ਉਹ ਅਸੀਂ ਚੋਣਾਂ ਤੋਂ ਪਹਿਲਾਂ ਸਰਾਧਨ இந்து ਸਭਿਅਤਾ ਸਮਾਜ ਔਰ ਪੰਜਾਬ ਦੀ ਬਿਹਤਰੀ ਲਈ ਗੱਲ ਕੀਤੀ ਜਿਹਦੇ ਲਈ ਅੱਜ ਅੱਜ ਪੰਜਾਬ ਦਾ ਅਕਾਲੀ ਦਲ ਗਾਇ ਕਰ ਰਿਹਾ ਹੈ ਅਸੀਂ ਕਹਿਣਾ ਚਾਹੁੰਦੇ ਹਾਂ ਪੰਥਕ ਆਕਾਲੀ ਦਲ ਨੂੰ ਤਾਂ ਧਰਮ ਦਾ ਮਤਲਬ ਪਤਾ ਲੱਗਾ ਪੰਥਕ ਆਕਾਲੀ ਦਲ ਨੂੰ ਤਾਂ ਹਿੰਦੂ ਸੰਸਕ੍ਰਿਤੀ ਦਾ ਮਤਲਬ ਪਤਾ ਲੱਗਾ ਜਿਹੜੇ ਜਿਹੜਾ ਭਾਜਪਾ ਹੈ ਭਾਰਤ ਜਨਤਾ ਪਾਰਟੀ ਹੈ ਜਿਹੜੇ ਜੀ ਸਾਡੀ ਸੰਸਕ੍ਰਿਤੀ ਦੇ ਟੇਕੇਦਾਰ ਹੈ ਉਹਨਾਂ ਨੂੰ ਧਰਮ ਦਾ ਮਤਲਬ ਨਹੀਂ ਪਤਾ ਲੱਗਾ ਇਹ ਮੁੱਦੇ ਔਰ ਖਾਸ ਕਰਕੇ ਜਿਹੜਾ ਐਜੂਕੇਸ਼ਨ ਹੈ ਡਿਗਰੀਆਂ ਦੇ ਕੇ ਯੂਨੀਵਰਸਿਟੀ ਔਰ ਕਾਲਜ ਤੋਂ ਬਾਹਰ ਸਾਡੇ ਸਟੂਡੈਂਟ ਆ ਰਹੇ ਆ اس ایجوکیشن شیو سین ہندوستان روزگار جوڑنا چاہتا ہے آرتک آدھار یہاں سارے مدد ہے اپنا میسٹو لیا رہے بھی کن چیزوں کے شیو سینا ہندوستان لڑے گی وہ پورا فوکس کریں گے بڑی حیرانگی کی گل ہے کہ جہے لوگ دل بدل رہے انہوں نے بھارتی جنتا پارٹی بھی آم آدمی پارٹی بھی ٹکٹ دے رہی ہے ਹੁਣ ਜਿਹੜਾ ਵਿਚਾਰ ਘਰ ਦੇ ਲਈ ਸਮਾਪਤ ਹੋ ਗਈ ਕੇਵਲ ਸੱਤਾ ਦੀ ਮਲਾਈ ਕਿਹੜੀ ਪਾਰਟੀ 'ਚ ਚੱਟੀ ਜਾ ਸਕਦੀ ਆ ਉਸ ਪਾਰਟੀ ਦੇ ਟਿਕਟ ਲੈਣ ਨੂੰ ਤਹਿਲ ਦਿੱਤਾ ਜਾ ਰਿਹਾ ਅਸੀਂ ਦੇਖ ਰਹੇ ਹਾਂ ਕਿ ਕੁਝ ਦਿਨ ਪਹਿਲਾਂ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਸੀਗੇ ਉਹ ਭਾਜਪਾ 'ਚ ਜਾ ਰਹੇ ਜਿਹੜੇ ਅਕਾਲੀ ਦਲ ਦੇ ਸੀ ਉਹ ਭਾਜਪਾ 'ਚ ਜਾ ਰਹੇ ਬੀਜਪੀ ਵਾਲਿਆਂ ਨੂੰ ਸਿਨੂ ਟਿਕਟ ਨਹੀਂ ਮਿਲ ਰਿਹਾ ਖਾਲੀ ਦਲ ਦੇ ਰਸਤੇ ਤੇ ਜਾ ਰਿਹਾ ਤੇ ਐਸੀ ਰਾਜਨੀਤੀ ਤੋਂ ਉੱਪਰ ਉੱਠ ਕੇ ਬੇਸ਼ੱਕ ਸਾਡੀ ਪਾਰਟੀ ਛੋਟੀ ਹੈ ਪਰ ਅਸੀਂ ਆਪਣੀ ਮੁੱਦਿਆਂ ਦੇ ਉੱਤੇ ਆਪਣੀ ਸੋਚ ਦੇ ਉੱਤੇ ਆਪਣੇ ਵਿਚਾਰਧਾਰਾ ਦੇ ਉੱਤੇ ਪਹਿਰਾ ਜ਼ਿੰਦੇ ਹੋਏ ਅਸੀਂ ਇਸ ਲੋਕਤੰਤਰ ਦੇ ਮਹਾਂ ਪਰਿਵਰਤਨ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਆਪਣੇ ਉਮੀਦਵਾਰ ਉਤਾਰ ਰਹੇ ਹਾਂ ਪਰ ਕੇ ਕੇ ਨਾਬਾ ਜੀ کوئی سکتا یہ ایسے ہے جہاں کہ پہنچ دے ہیں جنہ دا پورا نام کشن امر نات بابا, بابا جی کا لنگر لگتا ہے لنگر, لنگر تک ایسے ہندوستان ہندوستان شکتی سینا وکٹ دتی گئی ہے جی پٹیالے کی جنتا یہ چاہے کہ دل, دل بدلو نو ہرنا ہے ਉਹ ਦਲ ਬਦਲੂ ਜਿਹੜੇ ਕਿ ਮੁੱਖ ਮੰਤਰੀ ਦੇ ਰੂਪ ਵਿੱਚ ਸੱਤਾ ਦੇ ਰੂਪ ਵਿੱਚ ਕਦੇ ਕਾਂਗਰਸ ਦੀ ਰੋਪੀ ਦੇ ਨਾਲ ਗੁਜ਼ਾਰਾ ਕਰ ਰਹੇ ਸੀ ਅਜੋ ਬਾਦចਨਤਾ ਪਾਰਟੀ ਵਿੱਚ RAM ਮੈਂ ਹੋ ਗਏ ਉਹਨਾਂ ਦੇ ਖਿਲਾਫ ਚਿਰਨਾ ਦੂਸਤਾਂ ਆਪਣਾ ਕੈਂਡੀਡੇਟ ਲੈ ਕੇ ਆਈ ਹੈ ਕਿ ਸਾਨੂੰ ਤੁਸੀਂ ਅਗਰ ਆਸ਼ੀਰਵਾਦ ਦੇਵੋਗੇ ਤੁਸੀਂ ਦਲ ਨਹੀਂ ਬਦਲਾਂਗੇ ਅਸੀਂ ਲੋਕਾਂ ਦੇ ਦਿਲ ਦੇ ਵਿੱਚ ਘਰ ਬਣਾਵਾਂਗੇ ਲੋਕਾਂ ਦੀ ਤਕਦੀਰ ਬਦਲਣ ਦੇ ਕੰਮ ਕਰਾਂਗੇ ਤੁਸੀਂ ਵੇਖ ਰਹੇ ਹੋ ਸਾਂਝੀ ਰਿਪੋਰਟ ਪੰਜਾਬੀ ਸਭ ਤੋਂ ਤੇਜ਼ ਸਬਦਾ ਸਾਂਝਾ